ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤਿੰਨ ਨਗ ਮੱਝਾਂ ਦੇ, ਇੱਕ ਪਲੂਣ ਝੋਟੀ ਆ, ਦੋ, ਇੱਕ ਪਹਿਲਾ ਦੂਜਾ ਸੂਆ ਤੇ ਇੱਕ ਤੀਜਾ ਸੂਆ ਮੱਝ ਆ ਤੇ ਇੱਕ ਪਹਿਲਣ ਬੱਸੀ ਆ, ਇਹ ਕੱਲ ਸੂਈ ਆ। ਇਹ ਚਾਰ ਨਗਾਂ ਦੀ ਆਪਾਂ ਤੁਹਾਨੂੰ ਡਿਟੇਲ ਦਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਆਪਾਂ ਤਿੰਨ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ, ਤਿੰਨ ਅਗਸਤ ਦੋ ਹਜ਼ਾਰ ਤੇਈ ਤੇ ਸ਼ਾਮ ਨੂੰ ਆਪਣਾ ਸਾਢੇ ਕੁ ਪੰਜ ਵਜੇ ਦਾ ਟਾਈਮ ਆ, ਮਤਲਬ ਚਵਾਈ ਦਾ ਹੁਣ ਟਾਈਮ ਆ। ਆ ਤੁਸੀਂ ਬਣੀਆਂ ਜੋੜਾ ਮੱਝਾਂ ਦਾ ਦੇਖ ਸਕਦੇ ਹੋ, ਜਿਹੜੇ ਪਹਿਲੇ ਦੋ ਨੰਬਰ ਤੇ ਨੇ, ਹਵਾਨਾ ਦੇਖ ਸਕਦੇ ਹੋ ਤੁਸੀਂ। ਆ ਦੂਜੇ ਨੰਬਰ ਵਾਲੀ ਝੋਟੀ ਦਾ ਹਵਾਨਾ ਦੇਖ ਸਕਦੇ ਹੋ। ਤੁਹਾਨੂੰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਜੋ ਕਰਦੇ ਹਾਂ ਗੱਲ। ਪਹਿਲਣ ਕੱਟੀ ਆ, ਤਾਜੀ ਸੂਈ ਆ, ਹਵਾਨਾ ਚੈੱਕ ਕਰਾ ਦਿੰਦੇ ਆ ਨੇੜ ਤੋਂ ਵੀ। ਬਾਕੀ ਵੀਡੀਓ ਦੇ ਐਂਡ ਤੱਕ ਬਣੋਗੇ ਤਾਂ ਸਾਰੀ ਡਿਟੇਲ। ਇੱਕ ਮੇਨ ਗੱਲ ਹੋ ਗਈ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਪਹਿਲਾ ਦੂਜਾ ਸੂਆ ਝੋਟੀ ਚੰਗੀ ਥਣ ਲੇਵੇ ਵਾਲੀ ਚਾਹੀਦੀ ਹੈ ਤੇ ਰੇਟ ਵਗੈਰਾ ਵੀ ਆਪਾਂ ਵੀਡੀਓ 'ਚ ਦੱਸਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਰੂਟੀਨ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿਸਾਨ ਵੀਰੋ, ਆਪਾਂ ਗਾਵਾਂ ਦੀਆਂ ਵੀਡੀਓ ਡੇਲੀ ਵਾਂਗੂ ਅਪਲੋਡ ਕਰਦੇ ਆ ਆਪਣੇ ਫਾਰਮ ਤੋਂ। ਤੋਂ ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਕਿ ਸਾਨੂੰ ਚੰਗੇ ਦੁੱਧ ਵਾਲੀਆਂ ਮੱਝਾਂ ਚਾਹੀਦੀਆਂ ਨੇ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਗਿਆ, ਕਿਉਂਕਿ ਆਹ ਦੋਨੇ ਮੱਝਾਂ ਥੱਲੇ ਦੁੱਧ ਤਿਆਰ ਆ। ਤਿਆਰ ਦੁੱਧ ਦੀ ਆਪਾਂ ਤੁਹਾਡੇ ਨਾਲ ਜਿੱਦਾਂ ਦੱਸਾਂਗੇ ਉਹਨਾਂ ਦੋ ਡੰਗ ਮਿਣ ਕੇ ਕੋਈ ਮੇਰਾ ਵੀਰ ਲਿਆ ਸਕਦਾ। ਇੱਕ ਨੰਬਰ ਤੇ ਜਿਹੜੀ ਬੱਲੀ ਮੱਝ ਗ੍ਰੇਡਡ 'ਚ ਪੈਂਦੀ ਆ, ਨੀਲੀ ਰਾਵੀ, ਮਗਰ ਕੱਟੇ ਨੂੰ ਜਨਮ ਦਿੱਤਾ ਇਹਨੇ, ਪੋਲੀ ਤੇ ਮੋਟੀ ਚਵਾਈ ਆ, ਚੌਦਾਂ ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ ਮਿਲ ਕੇ ਲਿਜਾ ਸਕਦਾ ਚੌਦਾਂ ਚੌਦਾਂ ਕਿਲੋ ਦੁੱਧ। ਹਵਾਨਾ ਤੁਸੀਂ ਦੇਖ ਸਕਦੇ ਹੋ, ਤੋੜ ਕੇ ਦਿਖਾਵਾਂਗੇ, ਡੰਗ ਤੇ ਪੂਰੀ ਬਣੀ ਹੋਈ ਹੈ ਇਹ, ਚੌੜਾ ਤੇ ਠੋਸ ਹਵਾਨਾ ਦੇਖ ਸਕਦੇ ਹੋ ਤੁਸੀਂ। ਸੋ ਦੇਖ ਸਕਦੇ ਹੋ ਰਿੰਗ ਸਿੰਗ ਆ, ਤੀਜਾ ਸੂਆ ਸੂਈ ਆ ਰੀਜਨਲ ਇਹ, ਚੌਦਾਂ ਕਿਲੋ ਦੁੱਧ, ਅੱਠ ਨੌ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਦੁੱਧ ਇਸ ਟਾਈਮ ਰੈਡੀ ਆ। ਪਤਲੇ ਪਿੰਡੇ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ, ਪਤਲਾ ਪਿੰਡਾ ਪੂਰਾ, ਠੰਡੀ ਮੱਝ ਆ ਪੂਰੀ, ਦੇਖ ਸਕਦੇ ਹੋ ਤੁਸੀਂ। ਆਹ ਹਵਾਨਾ ਤੁਸੀਂ ਦੇਖ ਸਕਦੇ ਹੋ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆਗਾ। ਸੋ ਮਗਰ ਮੇਲ ਕਾਫ ਆ ਗਿਆ ਇਹਦੇ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਮੱਝ ਪਸੰਦ ਹੋਈ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਗੇ ਦੋ ਨੰਬਰ ਤੇ ਝੋਟੀ ਆ ਗਈ, ਦੇਖ ਸਕਦੇ ਹੋ ਤੁਸੀਂ, ਸਿੰਗ ਥੋੜਾ ਖੁੱਲ੍ਹਾ ਗਾ ਪਰ ਉਨਾ ਹੀ ਖੁੱਲ੍ਹਾ ਲੇਵਾ ਇਹਦੇ ਥੱਲੇ ਦੇਖ ਸਕਦੇ ਹੋ ਤੁਸੀਂ। ਕਿਆ ਬਾਤਾਂ ਹੀ ਆ, ਲੇਵਾ ਸੂਲ ਤੋਂ ਟੱਚ ਹੁੰਦਾ ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆਗਾ। ਆ ਦੇਖ ਸਕਦੇ ਹੋ ਹਵਾਨਾ ਪੂਰਾ ਭਰੀ ਫਿਰਦੀ ਆ ਡੰਗ ਤੇ ਇਹ। ਤੋੜ ਕੇ ਦਿਖਾ ਦਿੰਦੇ ਤੁਹਾਨੂੰ ਇਹ ਝੋਟੀ ਨੂੰ। ਦੂਜਾ ਸੂਆ ਰੀਜਨਲ ਸੂਈ ਆ। ਇਸ ਟਾਈਮ ਇਹਦੇ ਥੱਲੇ ਤੇਰਾਂ ਕਿਲੋ, ਬਾਰਾਂ ਤੋਂ ਤੇਰਾਂ ਕਿਲੋ ਬੌਲੀ ਮੰਨ ਲਓ, ਦੁੱਧ ਮੰਨ ਲਓ। ਅੱਜ ਇਹਨੂੰ ਸੂਈ ਨੂੰ ਜਿਹੜਾ ਹੈਗਾਗਾ ਉਹ ਛੇਵਾਂ ਦਿਨ ਆ, ਛੇਵਾਂ ਦਿਨ ਦੀ ਸੂਈ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ। ਦੂਜਾ ਸੂਆ ਝੋਟੀ ਤੋੜ ਕੇ ਦਿਖਾ ਦਿੰਦੇ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ, ਚੌੜੇ ਪਿੱਠ ਪੁੜੇ ਦੀ ਆ ਇਹ।
ਪੰਦਰਾਂ ਕਿਲੋ ਦਾ ਇਹਦਾ ਰਿਕਾਰਡ ਆ। ਸੋਹਣਾ ਦੁੱਧ ਪਾਊ ਚੰਗੀ ਸੇਵਾ ਦੇ ਨਾਲ। ਸੋ ਤੋਰਾ ਵਗੈਰਾ ਤੁਸੀਂ ਝੋਟੀ ਦਾ ਦੇਖ ਸਕਦੇ ਹੋ। ਦੂਜਾ ਸੂਆ ਝੋਟੀ ਆ, ਸੋਹਣਾ ਹਵਾਨਾ ਤੁਸੀਂ ਦੇਖ ਸਕਦੇ ਹੋ। ਦੂਜਾ ਸੂਆ ਸੂਈ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਸੋ ਇੱਕ ਵਾਰੀ ਹਵਾਨਾ ਤੁਸੀਂ ਫੇਰ ਜੱਜ ਕਰ ਸਕਦੇ ਹੋ। ਥੋੜਾ ਬੱਚੇ ਨੂੰ ਤੇਜ਼ੀ ਕਰਦੀ ਆ, ਸੋਹਣਾ ਹਵਾਨਾ ਗਾ। ਸੋ ਜਿਹੜੇ ਮੇਰੇ ਵੀਰ ਨੂੰ ਇਹ ਦੂਜੇ ਨੰਬਰ ਵਾਲੀ ਝੋਟੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਸੋ ਅੱਗੇ ਤਿੰਨ ਨੰਬਰ ਤੇ ਪਹਿਲਣ ਝੋਟੀ ਆ ਗਈ, ਰਿੰਗ ਸਿੰਗ ਆ, ਤੁਸੀਂ ਦੇਖ ਸਕਦੇ ਹੋ। ਰਿੰਗ ਸਿੰਗ ਆ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਪਹਿਲਾ ਸੂਆ ਝੋਟੀ ਆ, ਮਗਰ ਮੇਲ ਕਾਫ ਆ ਇਹਦੇ। ਦੂਜੇ ਸੂਏ ਵਾਲੀ ਦੇ ਮਗਰ ਕੱਟੀ ਆ। ਕਿਸਾਨ ਵੀਰੋ, ਦੁਬਾਰੇ ਦੱਸਦੇ, ਦੂਜੇ ਸੂਏ ਵਾਲੇ ਮਗਰ ਕੱਟੀ ਆ। ਦੋ ਨੰਬਰ ਤੇ ਆ ਗਈ ਇਹ। ਤਿੰਨ ਨੰਬਰ ਤੇ ਪਹਿਲਣ ਝੋਟੀ ਆ ਗਈ। ਸੋਹਣਾ ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਕੱਲਾ ਕੱਲਾ ਨਿਖੜਵਾ ਥਣ ਆ, ਬਹੁਤ ਸੋਹਣਾ ਪਲੂਣ ਕੱਟੀ ਨੂੰ ਥਣ ਲੱਗਿਆ ਹੋਇਆ ਪੂਰਾ ਮੁੱਠੀ ਵਾਲਾ। ਸੋ ਤੋਰ ਕੇ ਦਿਖਾ ਦਿੰਦੇ ਇੱਕ ਵਾਰੀ। ਰਿੰਗ ਸਿੰਗ ਹੈ ਇਹਦਾ, ਦੇਖ ਸਕਦੇ ਹੋ, ਮਗਰ ਮੇਲ ਕਾਫ ਆ। ਇਹ ਪਰਸੋਂ ਸੂਈ ਆ, ਪਰਸੋਂ ਦੀ ਸੂਈ ਥੱਲੇ ਅੱਠ ਕਿਲੋ ਬੋਲਾ ਇਸ ਟਾਈਮ ਰੈਡੀ ਆ, ਦੇਖ ਸਕਦੇ ਹੋ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਨੂੰ ਕੱਲੇ ਕੱਲੇ ਨਗ ਦੀ ਵੀਡੀਓ ਚਾਹੀਦੀ ਹੋਈ, ਉਹ WhatsApp ਤੇ ਮੈਸੇਜ ਕਰਕੇ ਵੀਡੀਓ ਮੰਗਾ ਲਿਓ। ਇਸ ਕਰਕੇ ਥੋੜੀ ਵੀਡੀਓ ਲੰਬੀ ਹੋ ਜੂ, ਆਪਾਂ ਤੋਰ ਕੇ ਨਹੀਂ ਦਿਖਾ ਦਿਖਾਈ ਝੋਟੀ ਕੱਲੀ ਦੀ ਵੀਡੀਓ, ਤੁਸੀਂ WhatsApp ਤੇ ਮੈਸੇਜ ਕਰਕੇ ਮੰਗਾ ਸਕਦੇ ਹੋ। ਹਵਾਨਾ ਇੱਕ ਵਾਰ ਫੇਰ ਚੈੱਕ ਕਰ ਸਕਦੇ ਹੋ, ਸੋਹਣਾ ਠੋਸ ਹਵਾਨਾ ਗਾ। ਪਹਿਲਣ ਕੱਟੀ ਆ, ਦੰਦਾਂ 'ਚ ਹੀ ਆ ਹਜੇ। ਅੱਗੇ ਪਹਿਲਣ ਬੱਸੀ ਸੂਈ ਆ ਆਪਣੇ ਕੋਲੇ ਇੱਕ, ਇਹ ਚਾਰ ਨੰਬਰ ਤੇ ਆ ਗਈ। ਪਹਿਲਣ ਬੱਸੀ ਸੂਈ ਆ, ਮੇਲ ਕਾਫ ਆ ਮਗਰ, ਮਾਂ ਦਾ ਰਿਕਾਰਡ ਅਠਾਈ ਤੀਹ ਲੀਟਰ ਦਾ ਇਹਦਾ, ਦੇਖ ਸਕਦੇ ਹੋ। ਸੋਹਣਾ ਠੋਸ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ। ਕੰਪੈਕਟ ਆਰਡਰ ਆ ਪੂਰਾ, ਪੱਚੀ ਛੱਬੀ ਕਿਲੋ ਬੈੜ ਨੇ ਦੁੱਧ ਪਾ ਦੇਣਾ। ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਨਿਖੜਵਾ ਦੇਖ ਸਕਦੇ ਹੋ। ਇਹ ਆ ਗਈ ਚਾਰ ਨੰਬਰ ਤੇ ਪਹਿਲਣ ਆ ਗਈ, ਪਹਿਲਣ ਵੱਛੀ ਐਚ ਐਫ ਦੇ ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰੀ ਫੁੱਲ ਬਰੀਡ ਦੇ ਵਿੱਚ ਆ। ਹਵਾਨਾ ਫੇਰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਠੋਸ ਹਵਾਨਾ। ਸਟਾਰਟਿੰਗ ਬੌਲੀ ਹੈਗੀ ਆ ਪੰਦਰਾਂ ਸੋਲਾਂ ਕਿਲੋ ਤੋਂ ਸਟਾਰਟਿੰਗ ਆ ਬੌਲੀ। ਮਗਰ ਮੇਲ ਕਾਫ ਆ ਗਿਆ ਸਾਹਮਣੇ, ਦੇਖ ਸਕਦੇ ਹੋ। ਸੋ ਚਾਰ ਨਗ ਆਪਾਂ ਤੁਹਾਨੂੰ ਵੀਡੀਓ ਤੇ ਦਿਖਾ ਚੁੱਕੇ ਆ, ਕੱਲੇ ਕੱਲੇ ਨਗ ਦੀ ਤੁਸੀਂ ਵੀਡੀਓ ਮੰਗਾ ਸਕਦੇ ਹੋ WhatsApp ਤੇ ਮੈਸੇਜ ਕਰਕੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।